ਦਿੱਲੀ ਵਿੱਚ ਅੱਜ ਮੌਜੂਦ ਔਰ ਸਾਡੇ ਨਾਲ ਜੋ ਸ਼ਖਸ ਮੌਜੂਦ ਨੇ, ਦਿੱਲੀ ਕਮੇਟੀ ਵਿੱਚ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਨੇ ਔਰ ਖਾਸ ਤੌਰ ਦੇ ਉੱਤੇ ਵਿਰਾਸਤ ਟਰਸਟ ਦੇ ਚੇਅਰਪਰਸਨ। ਮੇਰੀ ਮੁਰਾਦ ਹੈ ਸਰਦਾਰ ਰਜਿੰਦਰ ਸਿੰਘ ਵਿਰਾਸਤ ਹੁਣਾਂ ਤੋਂ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੁਝ ਅਹਿਮ ਮੁੱਦੇ ਨੇ, ਜ਼ਰੂਰੀ ਮੁੱਦੇ ਨੇ ਪੰਜਾਬ, ਪੰਜਾਬੀਅਤ ਦੇ ਨਾਲ ਸੰਬੰਧਿਤ, ਉਸ ਬਾਰੇ ਚਰਚਾ ਕਰਾਂਗੇ। ਵਿਰਾਸਤ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਮੈਂ ਤੁਹਾਡੇ ਸਾਰੇ ਚੈਨਲ ਦੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਬੜਾ ਅੱਛਾ ਲੱਗਿਆ ਸਾਹਿਬ ਜੀ, ਤੁਸੀਂ ਆਏ ਹੋ ਅੱਜ ਸਾਡੇ ਕੋਲ ਇੱਥੇ ਦਿੱਲੀ ਤੇ ਜੀ ਆਇਆਂ ਨੂੰ।
ਬਿਲਕੁਲ। ਵਿਰਾਸਤ ਜੀ, ਮੈਂ ਸ਼ੁਰੂਆਤ ਵਿੱਚ ਨਾ ਮੈਂ ਆਪਣਾ ਇੱਕ ਪਰਸਨਲ ਮੇਰੀ ਕਿਉਰਿਓਸਿਟੀ ਹੈ, ਮੈਂ ਜ਼ਰੂਰ ਤੁਹਾਨੂੰ ਪੁੱਛਣੀ ਚਾਹੁੰਦਾ, ਵਿਰਾਸਤ ਨਾਮ ਦਾ ਕੀ ਮਤਲਬ ਹੈ? ਇੱਕ ਤਾਂ ਤੁਹਾਡੀ ਟਰਸਟ ਹੀ ਹੈ, ਚਲੋ ਇਹਨੂੰ ਇਲੈਬੋਰੇਟ ਜ਼ਰੂਰ ਕਰਿਓ ਕਿ ਰਜਿੰਦਰ ਸਿੰਘ ਵਿਰਾਸਤ ਦਾ ਕੀ ਮਤਲਬ ਹੈ?
ਦੇਖੋ ਜੀ, ਮੈਂ 2012 ਦੇ ਤੋਂ ਆਪਣਾ ਸੋਸ਼ਲ ਵਰਕ ਦਾ ਕੰਮ ਸ਼ੁਰੂ ਕੀਤਾ, ਜਦੋਂ ਮੇਰੇ ਵੱਡੇ ਬੇਟੇ ਦੀ ਡੈਥ ਹੋਈ। ਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਕਿ ਸ਼ਾਇਦ ਅਸੀਂ ਸਮਾਜ ਔਰ ਅਸੀਂ ਕੰਮ ਤੇ ਕਰ ਹੀ ਰਹੇ ਹਾਂ, ਆਪਣਾ ਜਿਹੜਾ ਬਿਜ਼ਨਸ ਕਰਦੇ ਹਾਂ, ਆਪਣਾ ਵਪਾਰ ਕਰ ਰਹੇ ਹਾਂ, ਉਹ ਤੇ ਕਰ ਹੀ ਰਹੇ ਹਾਂ, ਕਿਰਤ ਜੋ ਗੁਰੂ ਨਾਨਕ ਦਾ ਸਿਧਾਂਤ ਹੈ, ਉਹ 'ਤੇ ਪਹਿਰਾ ਦੇ ਰਹੇ ਹਾਂ। ਉਸ ਤੋਂ ਬਾਅਦ ਮੈਂ ਸੋਚਿਆ ਕਿ ਅਸੀਂ ਕੁਝ ਬੱਚਿਆਂ ਲਈ ਕੁਝ ਨਿਵੇਕਲਾ ਕਰੀਏ, ਜਿਹੜਾ ਕਿ ਅਸੀਂ ਕੌਮ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਦੇ ਕਰੀਏ। ਤੇ ਉਹਦੇ ਲਈ ਅਸੀਂ ਇੱਕ ਸੰਸਥਾ ਬਣਾਈ, ਵਿਰਾਸਤ ਸਿੱਖਇਜ਼ਮ ਟਰਸਟ। ਤੇ ਉਸ ਟਰਸਟ ਰਾਹੀਂ ਅਸੀਂ ਬੱਚਿਆਂ ਦੇ ਕੈਂਪ ਲਗਾਏ। ਬੱਚਿਆਂ ਨੂੰ ਅਸੀਂ ਸਾਡੀ ਇੱਕ ਕੈਂਪ ਲਗਾਉਣ ਦਾ ਇੱਕ ਜਿਹੜਾ ਅਸੀਂ ਸਿਸਟਮ ਸੀ ਨਾ, ਉਹਦੇ ਵਿੱਚ ਅਸੀਂ ਦੋ ਮਤਲਬ ਉੱਥੇ ਜਿੱਥੇ ਅਸੀਂ ਉਹਨਾਂ ਨੂੰ ਪੰਥਕ ਰਹੁ ਰੀਤਾਂ ਨਾਲ ਜੋੜਿਆ, ਉੱਥੇ ਅਸੀਂ ਸਮਾਜ ਦੀ ਜੋ ਨਿਵੇਕਲੀ ਚੀਜ਼ਾਂ ਹੈਗੀਆਂ, ਜੋ ਜਨਰਲ ਐਥਿਕਸ ਨੇ, ਉਹਨਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਕਿ ਤੁਸੀਂ ਕਿੱਦਾਂ ਸਮਾਜ ਦੇ ਨਾਲ ਜਿਹੜਾ ਸੁਸਾਇਟੀ ਹੈ, ਉਹ ਜਿਹੜਾ ਮਾਡਰਨ ਜਿਹੜੀ ਸੁਸਾਇਟੀ 'ਚ ਜਿਹੜੇ ਚੇਂਜ ਆ ਰਹੇ ਨੇ, ਉਹਨਾਂ ਨਾਲ ਕਿੱਦਾਂ ਜੁੜ ਕੇ ਤੁਸੀਂ ਅੱਗੇ ਵਧਣਾ ਹੈ। ਤੇ ਸਾਡਾ ਮਕਸਦ ਇੱਕੋ ਇੱਕ ਰਹਿੰਦਾ ਹੈ ਕਿ ਅਸੀਂ ਆਪਣੇ ਜਿੰਨੇ ਵੀ ਸਾਡੀ ਨੌਜਵਾਨ ਪੀੜ੍ਹੀ ਹੈ, ਖਾਸ ਕਰ ਗੁਰੂ ਨਾਨਕ ਨਾਮ ਲੇਵਾ ਸੰਗਤ, ਉਸ ਤੋਂ ਇਲਾਵਾ ਵੀ ਕੋਈ ਵੀ ਮਤਲਬ ਜਿਹੜਾ ਗੈਰ ਸਿੱਖ ਵੀ ਹੈ, ਉਹ ਵੀ ਸਾਡੇ ਕੋਲ ਆ ਜਾਏ, ਅਸੀਂ ਉਹਦੇ ਲਈ ਮੋਸਟ welcome ਕਰਦੇ ਹਾਂ। ਅਸੀਂ ਉਹਨਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਹਾਂ। ਸਾਡਾ ਇੱਕ ਮੁੱਖ ਟੀਚਾ ਹੈ, ਜੋ ਕਿ ਅੱਜ ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਲੋਕ ਕਰਦੇ ਨੇ ਕਿ ਬਈ ਅਸੀਂ ਜੀ ਸਪੋਰਟ ਕਰੋ ਜੀ, ਸਪੋਰਟ ਕਰੋ। ਮੈਂ ਕਹਿੰਦਾ ਸੁਸਾਇਟੀ ਨੂੰ ਤੁਸੀਂ ਬੱਚਿਆਂ ਨੂੰ ਸਪੋਰਟ ਕਰੋ, ਸਪੋਰਟ ਤੇ ਕਰਨਾ ਬੜਾ ਜ਼ਰੂਰੀ ਹੈ, ਲੇਕਿਨ ਉਹਨਾਂ ਨੂੰ ਬੈਗਰ ਨਹੀਂ ਬਣਾਉਣਾ, ਉਹਨਾਂ ਨੂੰ ਭਿਖਾਰੀ ਨਹੀਂ ਬਣਾਉਣਾ। ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਕਹੋ। ਅਸੀਂ ਕਿਸੇ ਬੱਚੇ ਨੂੰ ਅਗਰ ਕੋਈ ਕਿਸੇ ਕਿਸਮ ਦੀ ਸਪੋਰਟ ਹੁੰਦੀ ਹੈ ਤੇ ਅਸੀਂ ਉਹਨੂੰ ਕਹਿੰਦੇ ਹਾਂ, ਉਹਨੂੰ ਸਪੋਰਟ ਵੀ ਦਿੰਦੇ ਹਾਂ, ਲੇਕਿਨ ਅਸੀਂ ਉਹਨੂੰ ਇੱਕ ਗੱਲ ਕਹਿੰਦੇ ਹਾਂ ਕਿ ਬੇਟਾ, ਇਹ ਪੈਸੇ ਤੂੰ ਸਾਨੂੰ ਮੋੜਨੇ ਨੇ। ਕਿੱਦਾਂ ਮੋੜਨੇ ਨੇ? ਤੂੰ ਆਪਣੇ ਵਰਗੇ ਪੰਜ ਵੀਰਾਂ ਦੀ ਹੋਰ ਸਪੋਰਟ ਕਰਨੀ ਹੈ। ਇੱਦਾਂ ਮੋੜਨੇ ਨੇ। ਅੱਛਾ। ਤੇ ਅਸੀਂ ਤੁਹਾਨੂੰ ਭਿਖਾਰੀ ਨਹੀਂ ਬਣਾਉਣਾ। ਗੁਰੂ ਨਾਨਕ ਨੇ ਆਪਣੇ ਸਿੱਖ ਨੂੰ ਕਿਰਤੀ ਬਣਾਇਆ, ਮਾਫ਼ ਕਰਨਾ, ਭਿਖਾਰੀ ਨਹੀਂ ਬਣਾਇਆ। ਅਸੀਂ ਇਸੇ ਸੋਚ ਤੇ ਪਹਿਰਾ ਦਿੰਦੇ ਹੋਏ ਜਿਹੜਾ ਕਿ ਇਸ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਸਾਡੇ ਨਾਲ ਕੁਛ ਸਾਡੀ ਟੀਮ ਹੈ ਜਿਹੜੀ ਕਿ ਇਸ ਸੋਚ ਦੇ ਉੱਤੇ ਪਹਿਰਾ ਦੇ ਕੇ ਕੰਮ ਕਰਦੀ ਜਾ ਰਹੀ ਹੈ।
ਇਹ ਵਿਰਾਸਤ ਟਰਸਟ ਦੀ ਫਾਊਂਡੇਸ਼ਨ ਹੈ?
ਹਾਂ, ਇਹ ਵਿਰਾਸਤ ਵੱਲੋਂ ਸਾਡਾ ਹੈ। ਅਸੀਂ ਗੁਰਮਤਿ ਸੰਗੀਤ ਦੇ ਉੱਤੇ ਪਹਿਰਾ ਦਿੰਦੇ ਹਾਂ, ਹੈ ਨਾ, ਗੁਰਮਤਿ ਸੰਗੀਤ 'ਤੇ ਪਹਿਰਾ ਦੇਣਾ ਔਰ ਗੁਰਬਾਣੀ ਕੰਠ ਮੁਕਾਬਲਿਆਂ ਲਈ ਪਹਿਰਾ ਦੇਣਾ, ਹੈ ਨਾ ਜੀ। ਔਰ ਬੱਚਿਆਂ ਦੀ ਮਤਲਬ ਜਿੱਦਾਂ ਪੰਥਕ ਜਿਹੜੀ ਰੋਹ ਰੀਤਾਂ ਹੈ ਜਾਂ ਪੰਥਕ ਸਾਡੀ ਮਰਿਆਦਾ ਹੈ, ਸ਼ਸਤਰ ਵਿੱਦਿਆ, ਉਹਦੇ ਲਈ ਪਹਿਰਾ ਦੇਣਾ, ਲੇਕਿਨ ਉਸ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਮਤਲਬ ਨਵੇਂ ਸਮਾਜ ਨਾਲ ਜੋੜਨਾ, ਇਹ ਸਾਡਾ ਮਤਲਬ ਏਮ ਰਹਿੰਦਾ ਮੇਨ।
ਨਹੀਂ, ਤੁਸੀਂ ਇਹ ਚੀਜ਼ਾਂ ਦੇਖਦੇ ਹੋ ਆਮ ਤੌਰ ਦੇ ਉੱਤੇ? ਕਿਉਂਕਿ ਜਦੋਂ ਅਸੀਂ ਸਿੱਖਾਂ ਦੀ ਗੱਲ ਕਰਦੇ ਹਾਂ ਨਾ, ਸਾਡੇ ਅੰਦਰ ਵੀ ਇੱਕ ਰੁਝਾਨ ਹੈ ਕਿ ਸਿੱਖ ਕਦੇ ਵੀ ਮੰਗਦਾ ਨਹੀਂ ਦਿਖਦਾ। ਪੂਰੇ ਦੇਸ਼ ਦੇ ਵਿੱਚ ਜਦੋਂ ਗੱਲ ਹੁੰਦੀ ਸਿੱਖ ਬਾਰੇ, ਉਹ ਕਹਿੰਦੇ ਸਾਰੀ ਦੁਨੀਆ 'ਚ ਤੁਹਾਨੂੰ ਬੈਗਰ ਲੱਭ ਜਾਣਗੇ ਪਰ ਸਿੱਖ ਬੈਗਰ ਨਹੀਂ ਤੁਹਾਨੂੰ ਲੱਭੂਗਾ। ਪਰ ਤੁਹਾਨੂੰ ਲੱਭੇ ਆ ਕੀ ਇੱਦਾਂ?
ਸਰ, ਇੱਦਾਂ ਨਹੀਂ ਹੈ ਕਿ ਅਸੀਂ ਜੋ ਗੱਲ ਕਰੀਏ, ਅਸੀਂ ਲੰਗਰ ਲਗਾਉਂਦੇ ਹਾਂ, ਬਹੁਤ ਅੱਛੀ ਗੱਲ ਹੈ, ਗੁਰੂ ਨਾਨਕ ਦਾ ਸਿਧਾਂਤ ਹੈ ਲੰਗਰ ਲਗਾਉਣਾ, ਲੇਕਿਨ ਸਰ ਐਜੂਕੇਸ਼ਨ ਦੀ ਸਾਡਾ ਮਿਆਰ ਬੜਾ ਲੈਵਲ ਜਾਂਦਾ ਹੈ। ਅੱਜ ਤੁਸੀਂ ਦੇਖੋ, UPSC clear ਕਰਨ ਵਾਲੇ ਕਿੰਨੇ ਬੱਚੇ ਨੇ ਸਾਡੇ ਕੋਲ? ਬਹੁਤ ਘੱਟਦੇ ਜਾ ਰਹੇ ਨੇ। ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦੇ ਰੁਝਾਨ ਦੇ ਵਿੱਚ ਅਸੀਂ ਉਹਨਾਂ ਨੂੰ ਆਈਲੈਟਸ ਕਰਾ ਲਿਆ ਤਾਂ ਅਸੀਂ ਸੋਚਦੇ ਹਾਂ ਕਿ ਸ਼ਾਇਦ ਅਸੀਂ ਬਹੁਤ ਅੱਗੇ ਹੋ ਗਏ ਹਾਂ। ਲੇਕਿਨ ਮੇਰਾ ਇਹ ਵਿਚਾਰ ਹੈ ਕਿ ਬੱਚਾ ਜਦੋਂ ਇੱਕ ਦੁਨਿਆਵੀ ਐਜੂਕੇਸ਼ਨ ਨੂੰ ਲੈ ਕੇ ਉਹਦਾ IQ level ਉੱਚਾ ਹੁੰਦਾ ਹੈ ਤੇ ਉਹ ਜ਼ਰੂਰ ਅੱਗੇ ਵੱਧਦਾ। ਲੇਕਿਨ ਮੈਂ ਜੋ ਤੁਸੀਂ ਭਿਖਾਰੀ ਦੀ ਗੱਲ ਕਰ ਰਿਹਾ, ਮੈਂ ਉਹ ਗੱਲ ਕਰ ਰਿਹਾ ਕਿ ਜਿੱਦਾਂ ਉਹ ਕਹਿ ਰਹੇ ਜੀ ਕਿ ਤੁਸੀਂ ਗੁਰਦੁਆਰਾ ਕਮੇਟੀਆਂ ਬੱਚਿਆਂ ਦੀ ਸਕੂਲਾਂ ਦੀ ਫੀਸ ਮਾਫ ਕਰਨ, ਹੈ ਨਾ, ਸਭ ਕੁਝ ਕਰਨ, ਬਹੁਤ ਅੱਛੀ ਗੱਲ ਹੈ, ਮੁਬਾਰਕ ਹੈ, ਲੇਕਿਨ ਬੱਚਿਆਂ ਕੋ ਪੰਥ ਵੀ ਤੇ ਉਹਨਾਂ ਕੋਲ ਰੱਖੋ ਨਾ। ਹੁਣ ਜਿਹੜਾ ਬੱਚਾ ਵਿਡੰਬਨਾ ਹੈ, ਜਿਹੜਾ ਬੱਚਾ ਜਿਹਨੂੰ ਕੌਮ ਤਿਆਰ ਕਰਦੀ ਹੈ, ਜੋ ਕਿਤੇ ਅੱਛੇ ਲੈਵਲ 'ਤੇ ਪਹੁੰਚਦਾ ਹੈ, ਤੇ ਉਹ ਉਸ ਸਮੇਂ ਕੌਮ ਨੂੰ ਤੇ ਇੱਕਦਮ ਪੰਥ ਤੇ ਸਾਈਡ 'ਤੇ ਕਰਕੇ ਰੱਖ ਦੇਗਾ ਨਾ। ਤੇ ਇਹ ਜਦੋਂ ਉਹਨੂੰ ਅਹਿਦ ਹੋਏਗਾ, ਜਦੋਂ ਉਹਨੂੰ ਸਮਝ ਆਏਗੀ ਕਿ ਇਹ ਮੈਨੂੰ ਸਪੋਰਟ ਜਿਹੜੀ ਮਿਲ ਰਹੀ ਹੈ ਉਹ ਪੰਥਕ ਗੁਰੂ ਨਾਨਕ ਦੇ ਪੈਰੋਕਾਰ ਦੇ ਰੂਪ 'ਚ ਮਿਲ ਰਹੀ ਹੈ, ਤੇ ਮੈਨੂੰ ਵੀ ਗੁਰੂ ਨਾਨਕ ਦੇ ਪੈਰੋਕਾਰ ਬਣਨਾ ਹੈ, ਇੱਕ ਅੱਛਾ ਪੈਰੋਕਾਰ ਬਣਨਾ ਹੈ। ਔਰ ਜਿੱਥੇ ਅਸੀਂ ਦੇਖਦੇ ਹਾਂ ਕਿ ਅੱਜ ਅਸੀਂ ਹੋਰ ਵੀ ਦੇਖ ਰਹੇ ਹਾਂ ਪੋਲੀਟੀਕਲ ਲੈਵਲ ਦੇ ਵਿੱਚ ਵੀ, ਔਰ ਕਿਉਂਕਿ ਅਸੀਂ ਦਿੱਲੀ 'ਚ ਰਹਿੰਦੇ ਹਾਂ ਤੇ ਮੈਂ ਜ਼ਰੂਰ ਇਹ ਬੜਾ ਬੜਾ ਫਰਕ ਮਹਿਸੂਸ ਕਰ ਰਿਹਾ ਕਿ ਅਸੀਂ ਕਿਤੇ ਨਾ ਕਿਤੇ ਅਸੀਂ ਬਹੁਤ ਪਿਛੜਦੇ ਜਾ ਰਹੇ ਹਾਂ ਆਮ ਸਮਾਜ ਦੇ ਨਾਲ।
ਐਜੂਕੇਸ਼ਨਲ ਲੈਵਲ 'ਤੇ ਵੀ ਜੇ ਆਪਾਂ ਗੱਲ ਕਰੀਏ, ਕਿਉਂਕਿ ਤੁਸੀਂ ਕਹਿੰਦੇ ਹੋ ਕਿ ਤੁਸੀਂ ਐਜੂਕੇਸ਼ਨ ਵੀ ਐਨਹਾਂਸ ਕਰਨੀ ਚਾਹੁੰਦੇ ਹੋ, ਕੀ ਲੂਪ ਹੋਲਸ ਤੁਸੀਂ ਹੁਣ ਤੱਕ ਕੰਸੀਡਰ ਕੀਤੇ ਨੇ?
ਬੇਸਿਕਲੀ ਮੈਂ ਉਹੀ ਤੁਹਾਨੂੰ ਜਿਹੜਾ ਮੇਨਲੀ ਗੱਲ ਦੱਸਿਆ ਕਿ ਅਸੀਂ ਬੱਚਿਆਂ ਨੂੰ ਨਾ ਮਤਲਬ ਅਗਰ ਟੈਕਨੀਕਲ ਐਜੂਕੇਸ਼ਨ 'ਚ ਵੀ ਦਿੰਦੇ ਹਾਂ ਤੇ ਉਹਨੂੰ ਉਹਦੇ ਵਿੱਚ ਵੀ ਅੱਗੇ ਉਹਨਾਂ ਨੂੰ ਵਧਾਈਏ। ਮੰਨ ਲਓ ਇੱਕ ਅਸੀਂ ਪਲੰਬਰ ਬਣਨਾ ਹੈ ਜਾਂ ਅਸੀਂ ਕੋਈ ਕਾਰਪੈਂਟਰ ਬਣਨਾ ਹੈ, ਉਹ ਟੈਕਨੀਕਲੀ ਸਾਊਂਡ ਹੋਏਗਾ, ਜੋ ਨਵੀਆਂ ਮਸ਼ੀਨਰੀ ਨਾਲ ਕਰੇਗਾ, ਕੰਮ ਕਰੇਗਾ, ਤਾਂ ਡੈਫੀਨੇਟਲੀ ਅੱਛਾ ਕਮਾਏਗਾ। ਇੱਕ ਬੱਚਾ ਇੰਜੀਨੀਅਰ ਬਣੇਗਾ, ਇੱਕ ਡਾਕਟਰ ਬਣੇਗਾ, ਜੇ ਦੇਖੋ ਅਗਰ ਉਹਨੂੰ ਨਿਵੇਕਲੀ ਜਾਣਕਾਰੀ ਨਹੀਂ ਹੈ ਤੇ ਉਹ ਡਾਕਟਰ ਵੀ ਜਿਹੜਾ ਹੈ ਉਹ ਪਿਛੜ ਜਾਏਗਾ, ਉਹ ਇੰਜੀਨੀਅਰ ਵੀ ਪਿਛੜ ਜਾਏਗਾ। ਤੇ ਉਹਦੇ ਲਈ ਤੇ ਸਾਨੂੰ ਇਸੇ ਕਰਕੇ ਸਮਾਜ ਨੂੰ ਉਹਦਾ ਬੱਚਿਆਂ ਦੇ ਮਾਈਂਡ ਨੂੰ ਓਪਨ ਕਰਕੇ ਰੱਖਣਾ ਹੈ। ਤੇ ਮੈਂ ਜ਼ਰੂਰ ਇਹ ਸਮਝਦਾ ਕਿ ਇਹਦੇ ਲਈ ਤੁਹਾਨੂੰ ਕੰਮ ਕਰਨਾ ਚਾਹੀਦਾ ਹੈ ਇਹਨਾਂ ਚੀਜ਼ਾਂ ਲਈ ਵੀ।
ਵਿਰਾਸਤ ਜੀ, ਜਿਵੇਂ ਤੁਹਾਡੀ ਇੰਟਰੋਡਕਟਰੀ ਲਾਈਨਸ ਦੇ ਵਿੱਚ ਮੈਂ ਕਿਹਾ ਕਿ ਤੁਸੀਂ ਦਿੱਲੀ ਕਮੇਟੀ ਦੇ ਨਾਲ ਵੀ ਖਾਸ ਤੌਰ ਤੇ ਪੰਜਾਬੀ ਭਾਸ਼ਾ ਦੇ ਵਿਭਾਗ ਨਾਲ ਜੁੜੇ ਹੋਏ ਹੋ, ਇਹਦੇ ਬਾਰੇ ਦੱਸੋ ਕਿ ਇਹ ਵਿਭਾਗ ਕੀ ਕੰਮ ਕਰ ਰਿਹਾ, ਤੁਹਾਡਾ ਦਿੱਲੀ ਕਮੇਟੀ ਦਾ ਕੀ ਕੰਮ ਹੈ?
ਦੇਖੋ ਜੀ, ਸਾਡੇ ਜਿਹੜੇ ਮਾਣਯੋਗ ਪ੍ਰਧਾਨ ਸਾਹਿਬ ਨੇ ਔਰ ਸਕੱਤਰ ਸਾਹਿਬ ਦਿੱਲੀ ਕਮੇਟੀ ਦੇ, ਜਿਸ ਦਿਨ ਸਾਡੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਤੇ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ, ਜਦੋਂ ਕਮੇਟੀ ਫਾਰਮ ਹੋਈ ਤੇ ਉਹਨਾਂ ਨੇ ਮੁੱਖ ਟੀਚਾ ਰੱਖਿਆ ਕਿ ਅਸੀਂ ਗੁਰਮਤਿ ਪ੍ਰਚਾਰ ਪ੍ਰਸਾਰ ਵੀ ਕਰਨਾ, ਬੱਚਿਆਂ ਨੂੰ ਸਿੱਖੀ ਨਾਲ ਜੋੜਨਾ ਔਰ ਪੰਜਾਬੀ ਮਾਂ ਬੋਲੀ ਦਾ ਮਿਆਰ ਦਿੱਲੀ 'ਚ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਿਰਦਾ ਜਾ ਰਿਹਾ ਸੀ। ਉਸ ਗਿਰਦੇ ਮਿਆਰ ਨੂੰ ਰੋਕਣ ਲਈ ਸਾਡੇ ਪ੍ਰਧਾਨ ਸਾਹਿਬ ਔਰ ਸਾਡੇ ਸਕੱਤਰ ਸਾਹਿਬ ਨੇ ਉਹਦੀ ਇੰਪੋਰਟੈਂਸ ਨੂੰ ਸਮਝਦੇ ਹੋਏ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਬਣਾਈ ਗਈ, ਔਰ ਜਿਸ ਦੇ ਵਿੱਚ ਮੇਰੇ ਨਾਲ ਸਰਦਾਰ ਹਰਜੀਤ ਸਿੰਘ ਜੀ ਵੀ ਨੇ, ਉਹ ਚੇਅਰਮੈਨ ਨੇ, ਮੈਂ ਕਨਵੀਨਰ ਹਾਂ। ਤੇ ਅਸੀਂ ਕੋਸ਼ਿਸ਼ ਇੱਕੋ ਕੀਤੀ ਹੈ ਕਿ ਬੱਚਿਆਂ ਨੂੰ ਅਸੀਂ ਗ੍ਰੈਜੂਅਲੀ ਪੰਜਾਬੀ ਨਾਲ ਜੋੜ ਕੇ ਰੱਖੀਏ। ਬੱਚੇ ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਤੇ ਪੜ੍ਹਦੇ ਨੇ, ਲੇਕਿਨ ਉਹ ਪੰਜਾਬੀ ਜਦੋਂ ਪੜ੍ਹਦੇ ਨੇ ਨਾ, ਉਹ ਖਾਲੀ ਇੱਕ ਸਬਜੈਕਟ ਦੇ ਰੂਪ 'ਚ ਪੜ੍ਹ ਕੇ ਕਿਤੇ ਨਾ ਕਿਤੇ, ਕਿਉਂਕਿ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਬੰਦ ਕਰ ਗਏ। ਅਸੀਂ ਆਪਣੇ ਸਾਡੇ ਦਿੱਲੀ ਕਿਸੇ ਸਮੇਂ ਦੇ ਵਿੱਚ, ਤੁਹਾਨੂੰ ਬੜੀ ਹੈਰਾਨਗੀ ਹੋਏਗੀ ਸਾਹਿਬ ਜੀ, ਕਿ ਦਿੱਲੀ ਜਿਹੜੀ ਇੰਟਰਨਲ ਪਾਰਟ ਹੈ ਜਿਹੜਾ, ਇਹ ਸਾਰਾ ਪੰਜਾਬੀ ਕਮਿਊਨਿਟੀ ਨਾਲ ਸਾਰਾ ਭਰਿਆ ਹੋਇਆ ਸੀ। ਦਿੱਲੀ ਦੇ ਤੁਸੀਂ ਪੁਰਾਣੇ ਜਿੰਨੇ ਵੀ ਲੀਡਰ ਦੇਖ ਲਓ, ਚਾਹੇ BJP ਦੇਖ ਲਓ, ਚਾਹੇ ਜਨਸੰਘ ਦੇਖ ਲਓ, ਚਾਹੇ ਕਾਂਗਰਸ ਦੇਖ ਲਓ, ਸਾਰੇ ਹੀ ਪੰਜਾਬੀ ਬੈਕਗਰਾਊਂਡ ਤੋਂ ਆਉਂਦੇ ਸੀ। ਔਰ ਅਸੀਂ ਐਸੇ ਐਸੇ ਪਰਿਵਾਰ ਦੇਖੇ ਨੇ ਜਿਹੜੇ ਸਹਿਜਧਾਰੀ ਪਰਿਵਾਰ, ਕਿ ਜਿਹੜੇ ਪਾਕਿਸਤਾਨ ਤੋਂ ਖਾਸ ਕਰ ਮਾਈਗ੍ਰੇਟ ਹੋ ਕੇ ਪੰਜਾਬੀ ਪਰਿਵਾਰ ਆਏ ਸੀ, ਉਹ ਚਾਹੇ ਸਹਿਜਧਾਰੀ ਵੀ ਸਨ, ਲੇਕਿਨ ਉਹਨਾਂ ਦੇ ਘਰਾਂ ਦੇ ਪੰਜਾਬੀ ਦੇ ਗੁਟਕੇ ਹੁੰਦੇ ਸੀ, ਉਹ ਪਾਠ ਕਰਦੇ ਸੀ, ਉਹ ਪੰਜਾਬੀ ਨਾਲ ਪੜ੍ਹਦੇ ਸੀ। ਲੇਕਿਨ ਧੀਰੇ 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 ਪੰਜਾਬੀ ਜਿਹੜਾ ਹੈ ਇੱਕ ਇਸ ਕਾਸਮੋਪੋਲੀਟਨ ਸਿਟੀ ਦੇ ਵਿੱਚ ਐਸਾ ਜਜ਼ਬ ਹੋ ਗਿਆ ਕਿ ਜਿਹੜਾ ਪੰਜਾਬੀ ਸਾਡਾ ਖਾਸ ਕਰ ਜਿਹੜਾ ਸਹਿਜਧਾਰੀ ਸਿੱਖ, ਜਿਹੜਾ ਗੈਰ ਸਿੱਖ ਭਾਈਚਾਰਾ ਹੈ, ਉਹ ਕਿਤੇ ਨਾ ਕਿਤੇ ਪੰਜਾਬੀ ਪੰਜਾਬੀਅਤ ਤੋਂ ਟੁੱਟਦਾ ਜਾ ਰਿਹਾ। ਤੇ ਇਹ ਇੱਕ ਦਿੱਲੀ ਦੀ ਬੜੀ ਵਿਡੰਬਨਾ ਹੈ। ਉਹਨੂੰ ਦੇਖਾ ਦੇਖੀ ਸਾਡੇ ਜਿਹੜੇ ਸਿੱਖ ਭਾਈਚਾਰਾ ਹੈ, ਉਹ ਵੀ ਆਪਣੇ ਘਰਾਂ ਦੇ ਵਿੱਚ ਪੰਜਾਬੀ ਔਰ ਪੰਜਾਬੀਅਤ ਨੂੰ ਤੋੜ ਕੇ ਕਿਤੇ ਨਾ ਕਿਤੇ ਬਹਿ ਗਿਆ। ਤੇ ਉਸ ਨੂੰ ਜੋੜਨ ਲਈ ਸਾਨੂੰ ਬੜੇ ਹੋਰ ਵੀ ਉਪਰਾਲੇ ਅਸੀਂ ਕਰ ਰਹੇ ਹਾਂ ਔਰ ਅੱਗੇ ਕਰਾਂਗੇ ਵੀ ਜੀ, ਦਿੱਲੀ ਕਮੇਟੀ ਵੱਲੋਂ।
ਜੀ, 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 ਬਿਲਕੁਲ। ਮੈਂ ਇਹ ਵੀ ਜਾਣਨਾ ਚਾਹੁੰਦਾ ਕਿਉਂਕਿ ਇਕੱਲਾ ਪੰਜਾਬੀ ਨਹੀਂ, ਮੈਨੂੰ ਸੁਣਨ ਨੂੰ ਆਇਆ ਕਿ ਪਰਸ਼ੀਅਨ ਨੂੰ ਲੈ ਕੇ ਵੀ ਤੁਹਾਡੇ ਕੁਝ ਆਬਜੈਕਟਿਵਸ ਹੈਗੇ ਨੇ, ਉਹ ਵੀ ਦੱਸਿਓ ਜਰਾ।
ਮੈਂ ਸਰ ਇਸ ਤਰ੍ਹਾਂ ਕਿ ਮੇਰੀ ਸੰਸਥਾ ਜਿਹੜੀ ਵਿਰਾਸਤ ਹੈ, ਅਸੀਂ ਵਿਰਾਸਤ ਤੋਂ ਇੱਕ ਗੱਲ ਕਰਨਾ ਚਾਹੁੰਦੇ ਹਾਂ। ਅਸੀਂ ਅੱਜ ਦੇਖੀਏ ਤੇ ਸਾਹਿਬ ਜੀ, ਤੁਹਾਨੂੰ ਇੱਕ ਗੱਲ اگر تہانوں بڑی جان کے حیرانگی ہوئے گی کہ اسیں 40% جیہڑے لفظ ہے پنجابی چ جیہڑے استعمال کردے آں، اوہ پرشین لینگویج دے کردے آں۔ اگر تسیں رجندر سنگھ وراثت نوں وی کہندے ہو تے وراثت وی پنجابی دا شبد، پرشین شبد توں ہے۔ جے تسیں دیکھو گے کہ پنجاب پنج آب، اچھا، اگر تسیں دیکھو دوآبہ، دو آب، ہے نا؟ اگر اسیں کہندے آں ماجھا، تے ماجھا جیہڑا بنیا میانجا۔ اوکے۔ میانجا جیہڑا ہے، میانجا جیہڑا سول سٹی دا، سینٹر کری دا جداں اسیں، تے اوہ سینٹر کری دا، اوہ سینٹر نوں کہندے میانجا، اس کر کے اوہنوں ماجھا کہیا۔ اوہ پنجابی دے وچ آ کے ماجھا بن گیا۔ ٹھیک ہے۔ تے سو مینی ورڈز جیہڑے نیں اوہ پرشین دے پنجابی دے وچ استعمال ہوندے نیں۔ تے میرے کول طرح طرح دے ڈیلیگیشنز آندے رہندے سی۔ اک وار میرے کول، کیونکہ میں دلی یونیورسٹی دے پرشین ڈیپارٹمنٹ دے نال مل کے اسیں پنجابی دے اتے وراثت ولوں کم کر رہے سی، تے میرے نال اک وار ایران توں ڈیلیگیشن آیا سی، اوہناں نال گل بات ہوئی، ایتھے آئے تے اوہناں نال گل ہوئی تے میں اوہناں نوں کہیا کہ تہاڈی جیہڑی قرآن شریف ہے، اوہ تے ساری عربی چ ہے، عربک اور پرشین چ فرق ہے۔
فرق ہے جی۔
تے میں کہیا اوہ پرشین دے وچ نہیں ہے، اوہ عربک چ ہے۔ لیکن تہانوں جان کے خوشی ہوئے گی کہ کسے ورلڈ دے کسے دھارمک گرنتھ چ تہاڈی لینگویج ہوئے گی۔ کہندے، کیہڑے دھارمک گرنتھ چ ہے؟ تے میں اوہناں نوں دسیا کہ دھن شری گرو گرنتھ صاحب جی دے وچ بڑے سارے پرشین دے شبد استعمال ہوندے نیں اور خاص کر تلنگ راگ چ تے بہت زیادہ پرشین دے شبد ہیگے نیں، جی، جی، جیہڑے کہ گربانی اگر تسیں سمجھنا چاہو گے، اگر تسیں گرو گرنتھ صاحب جی نوں اچھی طرح سمجھنا چاہو گے، جتھے تہانوں بھارت دی بھاشا دا، بھارتی بھاشا دا وی گیان جیہڑا ہونا ضروری ہے، اوہدے نال نال تہانوں اس سینٹرل ایشیا دی پرشین بھاشا دا وی گیان ہونا بڑا ضروری ہے۔ تے اوہ بڑے خوش ہوئے۔ اوہناں نے کہیا کہ میں دیکھنا چاہندا کہ گردوارا کس طرح ہوندا ہے۔ تے اوہناں نے کدے گردوارا نہیں دیکھیا سی، اوہ VC سی یونیورسٹی دے، ایران یونیورسٹی دے۔ تے اوہ ایدھر آئے ساڈے کول، فیر اوہ دربار صاحب گئے۔ جدوں دربار صاحب گئے تے اوہ بڑے خوش ہوئے۔ اوہناں نے جتھیدار اکال تخت صاحب نال میٹنگ کیتی، گیانی رگھبیر سنگھ جی اودوں جتھیدار صاحب سن۔ تے اوہناں نے کہیا جی ساڈے ولوں پوری چھٹی ہے، مطلب پوری چھوٹ ہے تہانوں کہ تسیں کوئی وی بچہ پرشین سکھن بھیجنا چاہو تے ساڈے کول یونیورسٹیاں چ اوتھے آ کے بھیج سکدے ہو، اسیں تہانوں سکھا داں گے۔
جی، جی۔
تے اس طرح لے کے، کیونکہ پرشین اک ساڈی، اگر ساڈی وراثتی بھاشا چ دیکھیے تے اسیں اوہ ساڈی اک پرشین جیہڑی ہے، جدوں مہاراجہ رنجیت سنگھ دا راج رہیا، اودوں راج وی اوہ پرشین چ سارا ریکارڈز ہیگے نیں۔ تے اگر تسیں دیکھو گے، 1869 توں پچھے دا جنا ریکارڈ ہے، اوہ سارا انڈیا دا، سارا ہی سب کانٹیننٹ دا سارا پرشین دے وچ ہے۔ تے جے تسیں ہسٹری ڈرائیو کرنی تے سر تہانوں پرشین ضرور آنی چاہیدی ہے۔ تے خاص کر اسیں نواں دھرم ہے ساڈا، تے سانوں پرشین ਦੇ وچ اگر سمجھ، اور ساڈے گرو گرنتھ، ساڈا ظفرنامہ پرشین چ ہے، جی، جی، جو کہ اک بہت وڈا میسج ہے ورلڈ نوں۔ ظفرنامہ خالی اورنگزیب نوں لکھیا نہیں ہے، ایہہ دھرم دی اور اک جیہڑی، جیہنوں کہہ لئیے، جو ਡਿਕਟੇਟਰ ਹੁੰਦਾ ਹੈ, ਇੱਕ ਡਿਕਟੇਟਰ ਲਈ ਇੱਕ ਬੜਾ ਵੱਡਾ ਮੈਸੇਜ ਹੈ ਜ਼ਫਰਨਾਮਾ। ਇੱਕ ਧਾਰਮਿਕ ਰਹਿਬਰ ਜਿਹੜਾ ਹੈ, ਉਹ ਆਪਣੇ ਸ਼ਬਦਾਂ ਰਾਹੀਂ ਇੱਕ ਡਿਕਟੇਟਰ ਨੂੰ ਦੱਸਦਾ ਹੈ ਕਿ ਤੂੰ ਜ਼ੁਲਮ ਪੂਰੇ ਕੀਤੇ ਨੇ ਤੇ ਤੇਰੇ ਜ਼ੁਲਮਾਂ ਵਿੱਚ ਕਮੀ ਨਹੀਂ ਰਹੀ ਤੇ ਅਸੀਂ ਵੀ, ਸਾਡੇ ਵੀ ਪਰਮਾਤਮਾ ਦੇ ਭਰੋਸੇ ਨੇ ਸਾਨੂੰ ਬਿਲਕੁਲ ਉਹ ਚੋਂ ਕੱਢ ਕੇ ਲਿਆਂਦਾ ਔਰ ਅਸੀਂ ਤੁਹਾਡੇ ਤੇ ਜਿੱਤ ਪ੍ਰਾਪਤ ਕੀਤੀ।
ਨਹੀਂ, ਜੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਦਾ ਜ਼ਿਕਰ ਕਰੀਏ ਤਾਂ ਉਹਦੇ 'ਚ ਵੀ ਵੱਡੀ ਮਾਤਰਾ ਦੇ ਵਿੱਚ ਪਰਸ਼ੀਅਨ ਲੈਂਗੁਏਜ ਵਰਤੀ ਗਈ ਹੈ।
ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਅਸੀਂ ਅਗਰ ਉਹਨਾਂ ਦੀ ਬਾਣੀ ਨੂੰ ਸਮਝਣਾ ਹੈ ਤੇ ਕਿਤੇ ਨਾ ਕਿਤੇ ਸਾਨੂੰ ਸੰਸਕ੍ਰਿਤ ਔਰ ਪਰਸ਼ੀਅਨ ਦਾ ਪੂਰਾ ਗਿਆਨ ਹੋਣਾ ਚਾਹੀਦਾ। ਤੇ ਬੜੀ ਗੁਰੂ ਸਾਹਿਬ ਦੀ ਰਹਿਮਤ ਹੈ, ਮੈਂ ਥੋੜ੍ਹਾ ਜਿਹਾ ਇਹਦੇ ਉੱਤੇ ਕੰਮ ਕਰ ਰਿਹਾ। ਤੇ ਤੁਸੀਂ ਇੱਕ ਚੀਜ਼ ਹੋਰ ਦੇਖੋਗੇ, ਸ਼ਾਇਦ ਮੈਂ ਮਹਿਸੂਸ ਕਰਦਾ, ਅੱਜ ਤੁਹਾਡੇ ਚੈਨਲ ਤੇ ਮੈਂ ਪਹਿਲੀ ਵਾਰ ਇਸ ਚੀਜ਼ ਨੂੰ ਡਿਸਕਲੋਜ਼ ਕਰ ਰਿਹਾ। ਵਿਰਾਸਤ ਟਰਸਟ ਕੀ ਕਰ ਰਹੀ ਹੈ? ਅਸੀਂ ਕਾਇਦੇ ਬਣਾ ਰਹੇ ਹਾਂ। ਜਿਹੜਾ ਪੰਜਾਬੀ ਤੋਂ ਬੰਦਾ ਅਸਮੀਆ ਸਿੱਖੇ ਕਿੱਦਾਂ, ਅਸਮੀਆ ਬੰਦਾ ਕਿੱਦਾਂ, ਸੌਰੀ, ਅਸਮੀਆ ਤੋਂ ਪੰਜਾਬੀ ਕਿੱਦਾਂ ਸਿੱਖੇ।
ਅੱਛਾ ਜੀ।
ਅੱਜ ਕੀ ਹੋ ਰਿਹਾ? ਅੱਜ ਜੋ ਤੁਹਾਨੂੰ ਨਵੀਂ ਚੀਜ਼ਾਂ ਫੇਸ ਆਉਣ ਨੂੰ ਆ ਰਹੀਆਂ, ਜਾਂ ਕੋਈ ਬੰਗਾਲੀ ਤੋਂ ਸਿੱਖੇ ਪੰਜਾਬੀ।
ਸਿੱਖੇ ਜੀ।
ਕਾਰਨ ਕੀ ਹੈ ਕਿ ਅੱਜ ਨਵੀਆਂ ਚੀਜ਼ਾਂ ਆ ਰਹੀਆਂ। ਅੱਜ ਤੁਸੀਂ ਦਿੱਲੀ 'ਚ ਤੁਹਾਨੂੰ ਮੈਂ, ਸਾਡੇ ਕੋਲ ਕਈ ਪ੍ਰੋਬਲਮਸ ਇਹੋ ਜਿਹੀਆਂ ਆਉਂਦੀਆਂ ਕਿ ਬੱਚੇ ਕਹਿੰਦੇ ਸਾਡੇ ਕੋਲ ਪੰਜਾਬੀ 'ਚ ਪਾਠ ਨਹੀਂ ਹੁੰਦਾ, ਉਹ ਇੰਗਲਿਸ਼ ਦੇ ਗੁਟਕੇ 'ਚ ਪਾ ਕੇ ਪਾਠ ਕਰਨਾ ਸ਼ੁਰੂ ਕਰ।
ਇੰਗਲਿਸ਼, ਹਿੰਦੀ, ਗੁਜਰਾਤੀ ਬਹੁਤ ਵਾਰੀ ਇੱਦਾਂ ਹੁੰਦਾ ਜੀ।
ਤੇ ਇਹ ਬੜੀ ਮਾੜੀ ਗੱਲ ਹੈ ਕਿ ਜਦੋਂ ਅਸੀਂ ਅਗਰ ਸਾਨੂੰ ਆਪਣੀ ਲੈਂਗੁਏਜ ਨੂੰ ਬਚਾਉਣਾ ਹੈ, ਤੁਸੀਂ ਦੇਖੋ ਅਰਬਸ ਨੂੰ ਦੇਖੋ, ਉਹਨਾਂ ਦਾ ਸਾਰਾ ਕੁਰਾਨ ਸ਼ਰੀਫ ਉਹਨਾਂ ਦੀ ਅਰੈਬਿਕ 'ਚ ਹੈ। ਉਹ ਕਨਵਰਜ਼ਨ ਭਾਵੇਂ ਉਹ ਜੋ ਮਰਜ਼ੀ ਹੋ ਜਾਏ, ਲੇਕਿਨ ਉਹ ਉਹਦੇ ਜਿਹੜੀ ਅਗਰ ਕੁਰਾਨ ਸ਼ਰੀਫ ਕਿਤੇ ਪੜ੍ਹੀ ਜਾਂਦੀ ਹੈ ਤਾਂ ਅਰੈਬਿਕ 'ਚ ਪੜ੍ਹੀ ਜਾਂਦੀ, ਉਹਨਾਂ ਨੇ ਕਾਰੀ ਹੁੰਦੇ ਨੇ, ਚਾਹੇ ਬੰਦੇ ਨੂੰ ਸਮਝ ਆਏ ਨਾ ਆਏ, ਲੇਕਿਨ ਉਹ ਪੜ੍ਹਦੇ ਉੱਦਾਂ ਹੈ। ਲੇਕਿਨ ਕਿਸੇ ਵੀ ਭਾਸ਼ਾ ਨੂੰ, ਕਿਸੇ ਧਾਰਮਿਕ ਗ੍ਰੰਥ ਨੂੰ ਤੁਸੀਂ ਅੱਗੇ ਪੜ੍ਹਨਾ ਹੈ, ਉਹਨੂੰ ਸਮਝਣਾ ਹੈ, ਤੇ ਉਹਨੂੰ ਤੁਹਾਨੂੰ ਉਸ ਲੈਂਗੁਏਜ ਨਾਲ ਜ਼ਰੂਰ ਜੁੜਨਾ ਚਾਹੀਦਾ।
ਮੇਰਾ ਇੱਥੇ ਵਿਰਾਸਤ ਜੀ ਕੁਐਸਚਨ ਹੈਗਾ। ਚਲੋ ਅਸੀਂ ਇਹ ਮੰਨਦੇ ਹਾਂ ਕਿ ਪੰਜਾਬੀ ਸਿੱਖਣੀ ਔਰ ਪ੍ਰਫੁੱਲਤ ਹੋਣੀ ਜ਼ਰੂਰੀ ਹੈ। ਧਾਰਮਿਕ ਪੱਧਰ ਤੇ ਜੇ ਮੈਂ ਗੱਲ ਕਰਾਂ ਤੇ ਆਪਾਂ ਇੱਕ ਕੰਪੈਰੀਜ਼ਨ ਲੈ ਲੈਂਦੇ ਹਾਂ ਬਾਈਬਲ ਦਾ, ਕ੍ਰਿਸਚੀਅਨਿਟੀ ਦਾ। ਆਪਾਂ ਜੇ ਕ੍ਰਿਸਚੀਅਨਿਟੀ ਨੂੰ ਲੈ ਕੇ ਚੱਲੀਏ, ਲੋਕਲ ਲੈਵਲ ਤੇ ਜਾਂ ਪਬਲਿਕ ਲੈਵਲ ਦੇ ਉੱਤੇ ਇੱਕ ਲਿਬਰਲ ਧਰਮ ਦੇ ਤੌਰ ਤੇ ਵੇਖਿਆ ਜਾ ਰਿਹਾ, ਕਿਉਂਕਿ ਉਹ ਅਡੈਪਟ ਕਰ ਲੈਂਦੇ ਆ ਮੌਜੂਦਾ ਸਥਿਤੀ ਨੂੰ। ਉਹਨਾਂ ਨੇ ਬੇਸਿਕਲੀ ਬਾਈਬਲ ਲੈਟਿਨ ਦੇ ਵਿੱਚ ਲਿਖੀ ਗਈ, ਇਵੈਂਚੁਅਲੀ ਇੰਗਲਿਸ਼ ਦੇ ਵਿੱਚ ਆਈ, ਉਸ ਤੋਂ ਬਾਅਦ ਬਾਕੀ ਭਾਸ਼ਾਵਾਂ ਦੇ ਵਿੱਚ ਵੀ ਹੈ। ਉਹ ਸ਼ਾਇਦ ਸੋਚਦੇ ਹੋਣਗੇ ਕਿ ਇਹ ਬੈਟਰ ਵੇ ਹੈਗਾ ਲੋਕਾਂ ਤੱਕ ਆਪਣਾ ਮੈਸੇਜ ਪਹੁੰਚਾਉਣ ਦਾ। ਗੱਲ ਤਾਂ ਮੈਸੇਜ ਪਹੁੰਚਾਉਣ ਦੀ ਹੈ। ਹੁਣ ਜੇ ਉਹੀ ਮੈਸੇਜ ਜੋ ਸਾਡੇ ਗੁਰੂ ਸਾਹਿਬਾਨਾਂ ਦਾ ਹੈਗਾ, ਉਹ ਆਪਾਂ ਮਦਰ ਟੰਗਸ ਦੇ ਵਿੱਚ ਅਵੇਲੇਬਲ ਕਰਾ ਦਈਏ, ਉਹ ਜ਼ਿਆਦਾ ਪ੍ਰਫੁੱਲਿਤ ਹੋਊਗਾ, ਇਹ ਨਹੀਂ ਸਮਝਦੇ ਤੁਸੀਂ?
ਸਰ ਦੇਖੋ, ਮੈਂ ਜ਼ਰੂਰ ਇਹ ਗੱਲ ਨੂੰ ਸਮਝਦਾ, ਤੁਹਾਡੀ ਗੱਲ ਨੂੰ, ਕਿ ਬੰਦੇ ਨੂੰ ਸਮਝ ਆਉਣੀ ਚਾਹੀਦੀ, ਜੁੜਾਵ ਲਈ ਕਰਨਾ ਜ਼ਰੂਰੀ ਹੈ। ਅਸੀਂ ਹੋਰ ਪੰਜਾਬੀ ਦੇ ਲਫ਼ਜ਼ਾਂ ਨੂੰ ਲੈ ਕੇ ਕਰ ਸਕਦੇ ਹਾਂ, ਲੇਕਿਨ ਪਰਟੀਕੂਲਰਲੀ ਅਗਰ ਗੁਰੂ ਗ੍ਰੰਥ ਸਾਹਿਬ ਨੂੰ ਅਗਰ ਕਿਸੇ ਨੇ ਸਮਝਣਾ ਹੈ, ਉਹਨੂੰ ਸਮਝ ਤਦ ਹੀ ਆਏਗੀ ਜਦੋਂ ਉਹਨੂੰ ਗੁਰਬਾਣੀ ਨੂੰ ਪੰਜਾਬੀ 'ਚ ਸਮਝੇਗਾ ਤੇ ਉਸ ਉਸ ਦਰਦ ਨੂੰ ਬੰਦਾ ਤਦ ਹੀ ਸਮਝ ਸਕਦਾ, ਉਸ ਜੇਹੜਾ ਜਿਹਨੂੰ ਕਹਿ ਸਕਦੇ ਹੋ, ਉਸ ਗਿਆਨ ਨਾਲ ਤਦ ਹੀ ਉਹ ਰੂਬਰੂ ਹੋ ਸਕਦਾ Real sense of.
The real sense of the Gurbani.
ਅਗਰ ਗੁਰਬਾਣੀ ਨੂੰ ਸਮਝਣਾ, ਉੱਦਾਂ ਤੇ ਤੁਸੀਂ ਟਰਾਂਸਲੇਸ਼ਨ ਹੈ। ਟਰਾਂਸਲੇਸ਼ਨ ਕਰਨੀ ਕੋਈ ਮਾੜੀ ਗੱਲ ਨਹੀਂ ਹੈ। ਟਰਾਂਸਲੇਸ਼ਨ ਕੋਈ ਪੜ੍ਹਦਾ ਹੈ, ਪੜ੍ਹਦਾ ਤੇ ਬੰਦੇ ਦਾ IQ level ਖੁੱਲ੍ਹਦਾ ਕਿ ਗੁਰਬਾਣੀ ਇਹ ਕਹਿ ਰਹੀ ਹੈ। ਮੈਂ ਟਰਾਂਸਲੇਸ਼ਨ ਦੇ ਬਿਲਕੁਲ ਖਿਲਾਫ ਨਹੀਂ ਹਾਂ। ਮੈਂ ਚਾਹੁੰਦਾ ਕਿ ਅਸੀਂ ਪੰਜਾਬੀ ਨੂੰ ਪ੍ਰਫੁੱਲਿਤ ਕਰਨਾ ਹੈ। ਤੇ ਅਗਰ ਅੱਜ ਤੁਸੀਂ ਦੇਖ ਰਹੇ ਹੋ, ਅੱਜ ਪੰਜਾਬੀ ਨੂੰ ਲੋਕ ਕਹਿੰਦੇ ਪੰਜਾਬੀ ਮਰ ਜਾਏਗੀ, ਮਰ ਜਾਏਗੀ। ਮੈਂ ਤੁਹਾਨੂੰ ਕਹਿੰਦਾ ਕਿ ਪੰਜਾਬੀ ਮਰੇਗੀ ਨਹੀਂ ਸਾਹਿਬ। ਅੱਜ ਤੋਂ 20-25 ਸਾਲ ਬਾਅਦ ਦੇਖਿਓ ਪੰਜਾਬੀ ਕਿੱਦਾਂ ਪ੍ਰਫੁੱਲਿਤ ਹੋ ਕੇ ਵਰਲਡ ਲੈਵਲ ਤੇ ਜਾਏਗੀ। ਅੱਜ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਦੇਸ਼ਾਂ ਦੇ ਵਿੱਚ ਪੰਜਾਬੀ ਇੱਕ ਸੈਕਿੰਡ ਲੈਂਗੁਏਜ ਦੇ ਰੂਪ 'ਚ ਉੱਭਰ ਰਹੀ ਹੈ। ਕਿਤੇ ਚੌਥੀ, ਕਿਤੇ ਤੀਜੀ, ਕਿਤੇ ਪੰਜਵੀਂ ਲੈਂਗੁਏਜ ਬਣ ਰਹੀ ਹੈ। ਤੁਸੀਂ ਅੱਜ ਦੇਖੋ ਨਾ, ਅਰੈਬਿਕ ਹੈ, ਇਸਲਾਮਿਕ ਧਰਮ ਨਾਲ ਜੁੜੀ ਹੋਈ ਹੈ, ਤੇ ਅਰਬ ਦੇ ਵਿੱਚ ਕਿੰਨੇ ਘੱਟ ਨੇ, ਤੇ 1.5 ਅਰਬ ਮੁਸਲਮਾਨ ਉਸ ਅਰੈਬਿਕ ਲੈਂਗੁਏਜ ਨੂੰ ਸਜਦਾ ਕਰਦਾ ਹੈ। ਜੀ। ਹੈ ਨਾ? ਤੇ ਇਸ ਤਰ੍ਹਾਂ ਹੀ ਕਿਤੇ ਨਾ ਕਿਤੇ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਸਾਡੀ ਪੰਜਾਬੀ ਜਾਂ ਗੁਰਮੁਖੀ, ਉਹ ਗੁਰੂ ਸਾਹਿਬ ਦੇ ਤੇ ਗੁਰਮੁਖੀ ਹੈ, ਤੇ ਉਸ ਪਵਿੱਤਰ ਗੁਰਮੁਖੀ ਨਾਲ ਬੰਦਾ ਤਾਂ ਹੀ ਉਹਨੂੰ ਉਹਦੀ ਤੇ ਕਦੀ ਉਹ ਤੇ ਕਦੀ ਮਰ ਹੀ ਨਹੀਂ ਸਕਦੇ। ਮੇਰਾ ਇਹ ਜ਼ਰੂਰ ਮੰਨਣਾ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਇੱਕ ਯੂਨੀਵਰਸਲ ਟਰੁੱਥ ਨਾਲ ਜੋੜਦੇ ਨੇ। ਔਰ ਜੋ ਅੱਜ ਦਾ ਸਮਾਜ ਹੈ, ਉਹ ਜਿੱਦਾਂ ਬਿਖਰਾਵ ਦੇ ਵਿੱਚ ਹੈ ਇਸ ਸਮੇਂ, ਕਿਉਂਕਿ ਸਾਡਾ ਯੂਥ ਹੈ ਇੱਥੇ, ਤੁਸੀਂ ਦੇਖੋ ਕਿ ਉਹ ਬੜਾ ਟੁੱਟ ਰਿਹਾ ਕਿਉਂਕਿ ਉਹ ਗੁਰਬਾਣੀ ਨਾਲ ਨਹੀਂ ਜੁੜ ਪਾ ਰਿਹਾ। ਤੇ ਜਿਹੜਾ ਯੂਥ ਹੈ, ਜਦੋਂ ਉਹ ਗੁਰਬਾਣੀ ਨੂੰ ਸਮਝਦਾ ਔਰ ਪੜ੍ਹਦਾ ਹੈ ਔਰ ਉਹਨਾਂ ਨਾਲ ਜੁੜਦਾ ਹੈ, ਤੇ ਕਿਤੇ ਨਾ ਕਿਤੇ ਉਹ ਮੈਂਟਲੀ ਵੀ ਸਟਰੋਂਗ ਹੁੰਦਾ ਹੈ ਔਰ ਉਹ ਫਿਜ਼ੀਕਲੀ ਵੀ ਆਪਣੇ ਕੰਮਾਂ ਨੂੰ ਮੁਸਤੈਦੀ ਨਾਲ ਕਰ ਸਕਦਾ ਹੈ।
ਬਿਲਕੁਲ। ਮੇਰਾ ਅੰਤਲਾ ਸਵਾਲ ਹੋਏਗਾ ਵਿਰਾਸਤ ਜੀ ਇਹ ਇਸ ਮਸਲੇ ਦੇ ਉੱਤੇ ਕਿ ਇਸ ਪੂਰੇ ਕੰਟੈਕਸਟ ਦੇ ਵਿੱਚ ਜੋ ਤੁਸੀਂ ਐਕਸਪਲੇਨ ਕੀਤਾ, ਇਸ ਵੇਲੇ ਇੱਕ ਵਿਰੋਧਾਭਾਸ ਆਉਂਦਾ ਆ। ਜੇ ਆਪਾਂ ਗੁਰਬਾਣੀ ਦੀ ਗੱਲ ਕਰੀਏ, ਅਸੀਂ ਪਰਸ਼ੀਅਨ ਦੀ ਗੱਲ ਕਰਦੇ ਪਏ ਸੀ, ਤੁਸੀਂ ਉਹ ਵੀ ਇੱਕ ਵੱਡਾ ਉਪਰਾਲਾ ਕੀਤਾ। ਜਦੋਂ ਗੁਰਬਾਣੀ ਦੀ ਗੱਲ ਆਉਂਦੀ ਹੈ, ਉਦੋਂ ਇਹ ਕਹਿ ਦਿੱਤਾ ਜਾਂਦਾ ਕਿ ਗੁਰਬਾਣੀ ਲੈਂਗੁਏਜ ਜਿਹੜੀ ਹੈ, ਲਿਪੀ ਜਿਹੜੀ ਹੈ ਸਾਡੀ, ਉਹ ਇਜਾਦ ਕਰ ਦਿੱਤੀ ਗੁਰੂ ਸਾਹਿਬ ਨੇ, ਆਪਣੀ ਬਾਣੀ ਗੁਰਬਾਣੀ ਦੇ ਵਿੱਚ ਲਿਖੀ, ਤੇ ਫਿਰ ਸਾਨੂੰ ਪਰਸ਼ੀਅਨ ਦੀ ਕੀ ਲੋੜ ਹੈ? ਕੀ ਸਾਨੂੰ ਪਰਸ਼ੀਅਨ ਦੀ ਲੋੜ ਹੈਗੀ ਹੈ? ਫਾਰਸੀ ਦੀ ਲੋੜ ਹੈ ਸਾਨੂੰ?
ਸਰ, ਫਾਰਸੀ ਦੀ ਸਾਨੂੰ, ਮੈਂ ਤੁਹਾਨੂੰ ਇਹੀ ਦੱਸਿਆ ਸੀ, ਮਾਫ਼ ਕਰਨਾ, ਕਿ ਮੈਂ ਤੁਹਾਨੂੰ ਇੱਕੋ ਗੱਲ ਕਰ ਰਿਹਾ ਸੀ ਕਿ ਪਰਸ਼ੀਅਨ 'ਚ ਸਾਡੇ ਕਈ ਡਾਕੂਮੈਂਟ ਨੇ ਜੀ, ਇਤਿਹਾਸਿਕ ਡਾਕੂਮੈਂਟ। ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖਾਲਸਾ ਪਰਸ਼ੀਅਨ ਵਰਡ ਹੈ ਜੀ। ਅਗਰ ਤੁਸੀਂ ਹੁਣ ਕਿੰਨੇ ਸਾਡੇ ਜਿੰਨੇ ਵੀ ਫਤਿਹ, ਅਸੀਂ ਫਤਿਹ ਕਹਿੰਦੇ ਹਾਂ, ਫਤਿਹ ਵੀ ਪਰਸ਼ੀਅਨ ਵਰਡ ਹੈ। ਅਗਰ ਤੁਸੀਂ ਅਗਰ ਦੇਖੋਗੇ ਤੇ ਪਰਸ਼ੀਅਨ ਤੇ ਸਾਡੇ ਖਾਲੀ ਪੰਜਾਬ 'ਚ ਹੀ ਨਹੀਂ, ਪਰਸ਼ੀਅਨ ਪੂਰੇ ਹਿੰਦੁਸਤਾਨ 'ਚ ਵੜੀ ਹੋਈ ਹੈ। ਪਰਸ਼ੀਅਨ ਦਾ ਤੁਸੀਂ ਅਗਰ ਇਸ ਸੈਂਟਰਲ ਏਸ਼ੀਆ ਤੋਂ ਜਿਹੜਾ
ਮਾਫ਼ ਕਰਨਾ, ਮੈਂ ਕੱਟ ਰਿਹਾ, ਪਰਸ਼ੀਅਨ ਤਾਂ ਉਸ ਵੇਲੇ ਐਨਫੋਰਸਡ ਲੈਂਗੁਏਜ ਸੀਗੀ ਜਿਹੜੀ ਮੁਗਲ ਅੰਪਾਇਰ ਨੇ ਕੀਤੀ।
ਨਹੀਂ ਸਰ, ਮੈਨੂੰ ਮੁਗਲਸ ਤੇ ਬਾਅਦ ਚੋਂ ਆਏ ਨੇ।
ਜੀ।
ਜਦوں ਅਫਗਾਨ ਹੁਕਮਰਾਨ ਆਏ ਨੇ ਨਾ, ਜੀ, ਤੇ ਲੈਂਗੁਏਜ ਤੇ ਪਰਸ਼ੀਅਨ ਉਦੋਂ ਹੀ ਆ ਗਈ।
ਜੀ ਜੀ।
ਕਿਉਂਕਿ ਮੁਗਲਸ ਦੀ ਲੈਂਗੁਏਜ ਜਿਹੜੀ ਹੈ, ਮੁਗਲਸ ਤੇ ਆਏ ਹੀ ਉਦੋਂ, ਮਤਲਬ ਫਾਰਸੀ 'ਚ ਕਾਰਜ ਹੈਗੇ ਹੀ ਸੀ।
ਜੀ ਜੀ।
ਲੇਕਿਨ ਜਿਹੜੀ ਉਹਨਾਂ ਦੀ ਟਰਕਿਸ਼, ਤੁਰਕ ਸਨ।
ਤੁਰਕ ਆਏ।
ਹਾਂ, ਉਹ ਟਰਕਿਸ਼ ਸੀ, ਲੇਕਿਨ ਉਹ ਕਿਤੇ ਨਾ ਕਿਤੇ ਜ਼ਰੂਰ ਮਿਲਦੀ ਹੈ। ਲੇਕਿਨ ਬੇਸਿਕਲੀ ਜੇਹੜੀ ਇੱਥੇ ਰਾਜਕੀ ਭਾਸ਼ਾ ਸੀ ਇੰਡੀਆ ਦੀ, ਉਹ ਕਰੀਬ
ਜੀ ਜੀ। ਦਸਤਾਵੇਜ਼ੀ ਭਾਸ਼ਾ ਜਿਹਨੂੰ ਕਹਿ ਸਕਦੇ ਹਾਂ।
1000 ਸਾਲ ਤੋਂ ਤੇ ਪਰਸ਼ੀਅਨ ਹੀ ਚੱਲ ਰਹੀ ਸੀ।
ਜੀ ਜੀ ਜੀ।
ਤੇ ਪਰਸ਼ੀਅਨ ਐਸੀ ਰੂਬਰੂ ਹੋ ਗਈ, ਸਮਾਜ ਦੇ ਵਿੱਚ ਵੜ ਗਈ, ਜਿਹੜੇ ਕਿ ਵਰਡ ਤੁਹਾਨੂੰ ਪੂਰੀ ਹਿੰਦੀ 'ਚ ਵੀ ਮਿਲਣਗੇ।
ਜੀ।
ਔਰ ਤੁਹਾਨੂੰ ਮਤਲਬ ਇਹ ਸਬ ਕੰਟੀਨੈਂਟਲ, ਪੂਰੀ ਸਬ ਕੰਟੀਨੈਂਟ ਦੇ ਵਿੱਚ ਤੁਹਾਨੂੰ ਜੇਹੜੀ ਪਰਸ਼ੀਅਨ ਦੇ ਵਰਡ ਹੈ, ਉਹ ਕਿਤੇ ਨਾ ਕਿਤੇ ਹਰ ਜਗ੍ਹਾ ਮਿਲਣਗੇ।
ਠੀਕ ਹੈ, ਬਿਲਕੁਲ। ਬੇਹੱਦ ਖੂਬਸੂਰਤ ਉਪਰਾਲਾ ਹੈ ਤੁਹਾਡਾ, ਵਿਰਾਸਤ ਜੀ। ਬਹੁਤ ਧੰਨਵਾਦ, ਤੁਸੀਂ ਸਮਾਂ ਜ਼ਾਹਿਰ ਕੀਤਾ ਔਰ ਤੁਸੀਂ ਦੱਸਿਆ ਸਭ ਕੁਝ, ਔਰ ਉਮੀਦ ਕਰਾਂਗੇ ਕਿ ਇਹ ਉਪਰਾਲਾ ਅੱਗੇ ਵਧੇ ਔਰ ਪ੍ਰਫੁੱਲਿਤ ਹੋਵੇ ਜੀ।
ਨਹੀਂ, ਬਿਲਕੁਲ ਸਰ, ਬਿਲਕੁਲ। ਮੈਂ ਤੁਹਾਨੂੰ ਇਹੋ ਕਹਿਣਾ, ਮੈਂ ਤੇ ਮਤਲਬ ਪੋਜ਼ੀਟਿਵ ਨੋਟ ਨਾਲ ਗੱਲ ਕਰਦਾ ਕਿ ਅਸੀਂ ਪੰਜਾਬੀ ਨੂੰ ਪੜ੍ਹੀਏ, ਵਿਚਾਰੀਏ ਔਰ ਆਪਣੇ ਜੇਹੜੇ ਡੇਲੀ ਰੂਟੀਨ ਦੇ ਵਿੱਚ, ਔਰ ਖਾਸ ਕਰ ਮੈਂ ਜ਼ਰੂਰ ਚਾਹੁੰਦਾ ਕਿ ਮੈਂ ਚਾਹੁੰਦਾ ਕਿ ਅਸੀਂ ਜੇਹੜੀ ਸਾਡੀ ਹਾਇਰ ਸਟੱਡੀਜ਼ ਹੈ, ਜੀ, ਸਾਇੰਸ ਦੀ ਹੈ ਜਾਂ ਦੂਸਰੀ ਹੋਰ ਕਾਮਰਸ ਹੈ ਜਾਂ ਹੋਰ ਇਹ ਚੀਜ਼ਾਂ ਹੈ, ਇਹਨਾਂ ਨੂੰ ਵੀ ਪੰਜਾਬ ਸਰਕਾਰ ਨੂੰ ਇਹਨਾਂ ਲਈ ਪੰਜਾਬੀ ਦੇ ਵਿੱਚ ਇਹਨਾਂ ਨੂੰ ਲਿਆਉਣਾ ਪਵੇਗਾ, ਕਿਉਂਕਿ ਇਹ ਕਿਤੇ ਨਾ ਕਿਤੇ ਸਟੇਟ ਦੇ ਵਿੱਚ ਜ਼ਿਆਦਾ ਹੋ ਸਕਦੀ ਹੈ। ਜੀ। ਤੇ Delhi was also part of Punjab. ਮੈਂ ਤੇ ਦਿੱਲੀ ਦੇ ਵਿੱਚ ਇੱਕ ਐਸਾ ਆਦਮੀ ਹਾਂ, ਮੈਂ ਕਹਿੰਦਾ ਕਿ 1921 ਦੇ ਵਿੱਚ ਦਿੱਲੀ ਕੱਟ ਕੇ ਅੰਗਰੇਜ਼ਾਂ ਨੇ ਪੰਜਾਬ ਚੋਂ ਕੱਟ ਕੇ ਤੇ ਇਹਨੂੰ ਦਿੱਲੀ ਬਣਾਇਆ ਗਿਆ, ਮਤਲਬ ਵੱਖਰੀ ਇੱਕ ਸਟੇਟ ਬਣਾਇਆ ਗਿਆ ਔਰ ਇਹਨੂੰ ਕੈਪੀਟਲ ਬਣਾਇਆ ਗਿਆ। ਤੇ ਕਿਤੇ ਨਾ ਕਿਤੇ ਮੈਂ ਤੇ ਹਮੇਸ਼ਾ ਦਿੱਲੀ ਦੇ ਵਿੱਚ ਇਹੋ ਚਾਹੁੰਦਾ ਕਿ ਪੰਜਾਬੀ ਪ੍ਰਫੁੱਲਤ ਰਹੇ, ਪੰਜਾਬੀ ਚੜ੍ਹਦੀ ਕਲਾ 'ਚ ਰਹੇ। ਤੇ ਸਾਡਾ ਜਿੰਨਾ ਵੀ, ਜਿੱਥੇ ਸਿੱਖ ਵੀ ਜੁੜਦੇ ਨੇ, ਉੱਥੇ ਮੇਰੀ ਤੇ ਇਹੋ ਕਾਮਨਾ ਹੈ ਕਿ ਸਾਡੇ ਗੈਰ ਸਿੱਖ ਪੰਜਾਬੀ ਪਰਿਵਾਰ ਨੇ, ਜੇਹੜੇ ਖਾਸ ਕਰ ਵੈਸਟ ਪੰਜਾਬ ਤੋਂ ਆਏ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪੰਜਾਬੀ ਕਲਚਰ ਤੇ ਪੰਜਾਬੀ ਸੱਭਿਆਚਾਰ ਉਹ ਪਨਪਿਆ ਰਹੇ। ਮੇਰੀ ਇਹੋ ਇੱਕ ਆਪਣੀ ਦਿੱਲੀ ਨੂੰ ਲੈ ਕੇ ਇੱਕ ਬੜੀ ਇੱਕ ਤਾਂਘ ਰਹਿੰਦੀ ਹੈ, ਜੇਹੜੀ ਦਿਲੀ ਖੁਆਇਸ਼ ਹੈ ਕਿ ਦਿੱਲੀ ਦੇ ਵਿੱਚ ਪੰਜਾਬੀ ਪ੍ਰਫੁੱਲਿਤ ਰਹੇ।
ਜੀ, ਜੀ।
ਔਰ ਸਾਨੂੰ ਵੀ ਮਾਣ ਹੋਏਗਾ ਕਿ ਭਾਰਤ ਦੀ ਕੈਪੀਟਲ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਜੇਹੜੀ ਹੈ, ਜੇਹੜੀ ਕਿ ਪੰਜਾਬ ਦੇ ਵਿੱਚੋਂ ਕੱਟ ਕੇ ਦਿੱਲੀ ਅਸੀਂ ਸਟੇਟ ਦਿੱਤੀ ਹੈ ਭਾਰਤ ਨੂੰ, ਤੇ ਉਸ ਭਾਰਤ ਦੇ ਵਿੱਚ ਜੇਹੜਾ ਸਾਡੇ ਪੰਜਾਬ ਦੇ ਖਿੱਤੇ ਦਾ ਦਿੱਲੀ ਹੈ, ਉਹ ਪੰਜਾਬੀ ਔਰ ਪੰਜਾਬੀਅਤ ਨਾਲ ਭਰਪੂਰ ਰਹੇ।
ਜੀ ਬਿਲਕੁਲ। ਇਹ ਸਿਚੁਏਸ਼ਨ ਔਰ ਆਉਂਦਾ ਸਮਾਂ ਇਸ ਮੁਤੱਲਕ ਔਰ ਹੋਰ ਮਸਲਿਆਂ ਬਾਰੇ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india Punjabi ਤੇ।